ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Punjabi TV. ਗੱਲ ਕਰਾਂਗੇ ਤਰਨਤਾਰਨ ਦੀ। ਤਰਨਤਾਰਨ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਦੋਂ ਇੱਕ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਪਣੇ ਬੱਚੇ ਦਾ ਜਨਮ ਦਿਨ ਇੱਕ ਪੈਲਸ ਦੇ ਵਿੱਚ ਮਨਾਇਆ ਜਾ ਰਿਹਾ ਸੀ। ਪੂਰਾ ਫੰਕਸ਼ਨ ਚੱਲ ਰਿਹਾ ਸੀ, ਰਿਸ਼ਤੇਦਾਰ ਆਏ ਹੋਏ ਸਨ, ਤਾਂ ਉਸੇ ਦੌਰਾਨ ਪੁਲਿਸ ਦੇ ਵੱਲੋਂ ਮੈਰਿਜ ਪੈਲਸ ਨੂੰ ਘੇਰਾ ਪਾ ਲਿਆ ਜਾਂਦਾ, ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਤੇ ਮੈਰਿਜ ਪੈਲਸ ਨੂੰ ਸੀਲ ਕਰ ਦਿੱਤਾ ਜਾਂਦਾ। ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰ ਹੈਰਾਨ ਹੋ ਜਾਂਦੇ ਨੇ ਕਿ ਆਖਰ ਅਜਿਹਾ ਕੀ ਹੋ ਗਿਆ ਕਿ ਵੱਡੀ ਗਿਣਤੀ ਵਿੱਚ ਪੁਲਿਸ ਪਹੁੰਚੀ ਤੇ ਉੱਥੇ ਪੀੜਤ ਪਰਿਵਾਰ ਦੇ ਮੁਤਾਬਿਕ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮਹਿਲਾ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਉਸਦੇ ਪਤੀ ਨੂੰ ਕਾਬੂ ਕਰਕੇ ਪੁਲਿਸ ਲੈ ਗਈ ਹੈ। ਦੱਸਿਆ ਜਾ ਰਿਹਾ ਕਿ ਇੱਕ ਸ਼ਕਤੀ ਇੱਕ ਸ਼ੱਕੀ ਵਿਅਕਤੀ ਇਸ ਫੰਕਸ਼ਨ ਦੇ ਵਿੱਚ ਲੁਕ ਜਾਂਦਾ ਤੇ ਪੁਲਿਸ ਨੂੰ ਸੂਚਨਾ ਮਿਲੀ ਤਾਂ ਪੁਲਿਸ ਨੇ ਰੇਡ ਕੀਤੀ ਤਾਂ ਇਸ ਦੌਰਾਨ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ, ਆਓ ਸੁਣਦੇ ਹਾਂ। ਸੋ ਦੱਸ ਦਈਏ ਕਿ ਤਰਨਤਾਰਨ ਗੋਇੰਦਵਾਲ ਰੋਡ ਤੇ ਮੌਜੂਦ ਇੱਕ ਮੈਰਿਜ ਪੈਲਸ ਦੇ ਵਿੱਚ ਰਾਜੂ ਨਾਮ ਦੇ ਸ਼ੂਟਰ ਦੇ ਬੇਟੇ ਦਾ ਜਨਮ ਦਿਨ ਮਨਾਇਆ ਜਾ ਰਿਹਾ ਸੀ। ਇਸ ਦੇ ਚੱਲਦੇ ਪੁਲਿਸ ਨੂੰ ਜਦੋਂ ਇਸ ਦੀ ਸੂਚਨਾ ਮਿਲੀ ਤਾਂ ਉਹ ਪੈਲਸ ਦੇ ਵਿੱਚ ਪਹੁੰਚ ਗਏ। ਪੁਲਿਸ ਦੀਆਂ ਟੀਮਾਂ ਪਹੁੰਚੀਆਂ ਤੇ ਪੂਰੇ ਮੈਰਿਜ ਪੈਲਸ ਨੂੰ ਘੇਰ ਲਿਆ ਤੇ ਫੰਕਸ਼ਨ ਦੇ ਵਿੱਚ ਆਏ ਰਿਸ਼ਤੇਦਾਰਾਂ ਨੂੰ ਲੈ ਕੇ ਹਰ ਕਿਸੇ ਦੀ ਡਿਟੇਲ ਦੀ ਤਲਾਸ਼ੀ ਲਈ ਗਈ। ਪੁਲਿਸ ਦੇ ਸਖਤ ਚੈਕਿੰਗ ਆਪਰੇਸ਼ਨ ਦੇ ਬਾਅਦ ਹਾਲਾਤ ਕਾਬੂ ਦੇ ਵਿੱਚ ਆਏ। ਉੱਥੇ ਹੀ ਪੀੜਤ ਪਰਿਵਾਰ ਨੇ ਰੋ ਰੋ ਕੇ ਹੱਡ ਬੀਤੀ ਦੱਸੀ। ਉਹਨਾਂ ਕਿਹਾ ਕਿ ਮੇਰੇ ਪਤੀ ਨੂੰ ਨਾਲ ਲੈ ਗਏ ਤੇ ਇੱਥੇ ਫੰਕਸ਼ਨ ਚੱਲ ਰਿਹਾ ਸੀ।
ਮੇਰਾ ਮੁੰਡਾ ਜਦੋਂ ਆਇਆ ਉਦੋਂ ਵੀ ਨਹੀਂ ਇੱਥੇ ਹੈਗਾ ਸੀ। ਹੁਣ ਮਹੀਨਾ ਹੋਇਆ ਜੇ ਆਏ ਨੂੰ।
ਬਹੁਤ ਧੱਕਾ ਇਹਨਾਂ ਕੀਤਾ।
ਕਿੱਥੇ ਤੁਹਾਡਾ ਘਰ ਵਾਲਾ ਕਿੱਥੇ ਹੈ?
ਹੁਣ ਲੈ ਗਏ, ਪਤਾ ਨਹੀਂ ਕਿੱਥੇ ਲੈ ਕੇ ਗਏ ਆ।
ਨਾਲ ਲੈ ਗਏ?
ਹਾਂਜੀ, ਲੈ ਕੇ ਪਤਾ ਨਹੀਂ ਕਿੱਥੇ ਖੜੇ ਉਹਨਾਂ ਨੇ। ਐ ਸ਼ਗਨ ਦੇ ਨਹੀਂ ਡਏ ਉਹਨੇ ਤੈਨੂੰ
ਅੱਜ ਤਿੰਨ ਵਾਰ ਤਲਾਸ਼ੀ ਆ ਲੀੜਿਆਂ ਦੀ ਸਾਡਿਆਂ ਦੀ।
ਲੀੜਿਆਂ ਦੇ ਮਾਰ।
ਹੈਂ? ਅਸੀਂ ਆਏ ਆਪਣੇ ਇਹੋ ਸਾਈਕਲ ਲਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆ ਹੀ ਗਿਆ ਤੇ ਇਸ ਤਰ੍ਹਾਂ ਅਸੀਂ ਕਿ ਥੋੜੀ ਕਰ ਸਕਦੇ।
ਕੀ ਲੱਗਦਾ?
ਮੇਰਾ ਘਰ ਵਾਲਾ,
ਮੇਰਾ ਮੁੰਡਾ ਆ, ਮੇਰੇ
ਮੁੰਡੇ ਦਾ ਧੀਮਾਨ ਕੀਤਾ ਆ।
ਉੱਥੇ ਦੂਜੇ ਪਾਸੇ ਇਸ ਫੰਕਸ਼ਨ ਦੇ ਵਿੱਚ ਆਏ ਹੋਰ ਰਿਸ਼ਤੇਦਾਰਾਂ ਨੇ ਕਿਹਾ ਕਿ ਪੁਲਿਸ ਆਈ ਤੇ ਚੈਕਿੰਗ ਕਰਨ ਲੱਗੀ, ਜਿਸ ਕਰਕੇ ਇਸ ਪੂਰੇ ਫੰਕਸ਼ਨ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ।
ਮੇਰੇ ਨਾਂ ਸੱਤੋ।
ਕੀ ਗੱਲਬਾਤ ਹੋਈ ਸਾਰੀ?
ਕੋਈ ਨਹੀਂ ਹੋਇਆ, ਏਦਾਂ ਹੀ ਆਪਦੇ ਕੰਮ ਕੋ।
ਅੱਜ ਕੀ ਪ੍ਰੋਗਰਾਮ ਕੀ ਸੀ?
ਕਾਕੇ ਦਾ ਕੰਮ ਮਨਾਉਣ ਡਏ ਆ।
ਮਾਰੀ ਉਹਨੇ ਆ ਕੇ ਤੇ ਫੜ ਤੜ ਕੇ ਆਪਣੇ ਭੈਣ ਭਰਾਵਾਂ ਤੋਂ।
ਰਾਜੂ ਤੇ ਕਿਹੜਾ ਮਾਮਲਾ ਦਰਜ ਸੀ, ਕਾਹਦਾ ਸੀ, ਕੀ ਕੀਤਾ ਸੀ?
ਉਹ ਹੁਣ ਆਈ ਦੋ ਵੀ ਉਹਦਾ ਪੀਸ਼ਾ ਮਨਾਉਣ ਦਾ ਕਾਕੇ ਦਾ ਜਨਮ ਦਿਨ।
ਨਹੀਂ, ਕੋਈ ਪੁਰਾਣੇ ਪਰਚੇ ਦਰਜ ਆ ਉੱਤੇ ਕੋਈ?
ਨਾ, ਕੋਈ ਨਹੀਂ ਆ, ਤਰੀਕੇ ਜਾਂਦਾ ਆ, ਤਰੀਕ ਪਾਉਣ ਜਾਂਦਾ ਕਚਹਿਰੀ।
ਮਹੀਨਾ ਨਹੀਂ ਹੋਇਆ।
ਅਜੇ ਮਹੀਨਾ ਨਹੀਂ ਹੋਇਆ ਵੀ ਆਏ ਨੂੰ।
ਜ਼ਮਾਨਤ ਤੇ ਆਇਆ ਸੀ ਬਾਹਰ?
ਹਾਂਜੀ ਹਾਂਜੀ ਤਰੀਕੇ ਪਾਉਣ ਜਾਂਦਾ, ਕਚਹਿਰੀ ਜਾਂਦਾ ਹੈ।
ਰਿਸ਼ਤੇਦਾਰਾਂ ਨਾਲ ਮਿਲ ਕੇ
ਖੈਰ ਦੱਸ ਦਈਏ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਅ, ਪੀੜਤ ਪਰਿਵਾਰ ਦੇ ਮੁਤਾਬਿਕ ਉਸ ਨੂੰ ਕਾਬੂ ਕਰਕੇ ਲੈ ਗਏ। ਫਿਲਹਾਲ ਇਸ ਦੇ ਉੱਤੇ ਪੁਲਿਸ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ, ਪਰ ਦੱਸਿਆ ਜਾ ਰਿਹਾ ਕਿ ਫੰਕਸ਼ਨ ਦੇ ਦੌਰਾਨ ਪੁਲਿਸ ਦੀ ਵੱਡੀ ਟੀਮ ਉੱਥੇ ਆਈ ਤੇ ਚੈਕਿੰਗ ਦੌਰਾਨ ਤਲਾਸ਼ੀ ਵੀ ਲਈ ਗਈ ਸੀ। ਤਰਨਤਾਰਨ ਤੋਂ ਨਿਰਮਲ ਸਿੰਘ ਦੀ ਰਿਪੋਰਟ, Live Punjabi TV. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Punjabi TV. ਗੱਲ ਕਰਾਂਗੇ ਤਰਨਤਾਰਨ ਦੀ। ਤਰਨਤਾਰਨ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਦੋਂ ਇੱਕ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਪਣੇ ਬੱਚੇ ਦਾ ਜਨਮ ਦਿਨ ਇੱਕ ਪੈਲਸ ਦੇ ਵਿੱਚ ਮਨਾਇਆ ਜਾ ਰਿਹਾ ਸੀ। ਪੂਰਾ ਫੰਕਸ਼ਨ ਚੱਲ ਰਿਹਾ ਸੀ, ਰਿਸ਼ਤੇਦਾਰ ਆਏ ਹੋਏ ਸਨ, ਤਾਂ ਉਸੇ ਦੌਰਾਨ ਪੁਲਿਸ ਦੇ ਵੱਲੋਂ ਮੈਰਿਜ ਪੈਲਸ ਨੂੰ ਘੇਰਾ ਪਾ ਲਿਆ ਜਾਂਦਾ, ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਤੇ ਮੈਰਿਜ ਪੈਲਸ ਨੂੰ ਸੀਲ ਕਰ ਦਿੱਤਾ ਜਾਂਦਾ। ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰ ਹੈਰਾਨ ਹੋ ਜਾਂਦੇ ਨੇ ਕਿ ਆਖਰ ਅਜਿਹਾ ਕੀ ਹੋ ਗਿਆ ਕਿ ਵੱਡੀ ਗਿਣਤੀ ਵਿੱਚ ਪੁਲਿਸ ਪਹੁੰਚੀ ਤੇ ਉੱਥੇ ਪੀੜਤ ਪਰਿਵਾਰ ਦੇ ਮੁਤਾਬਿਕ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮਹਿਲਾ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਉਸਦੇ ਪਤੀ ਨੂੰ ਕਾਬੂ ਕਰਕੇ ਪੁਲਿਸ ਲੈ ਗਈ ਹੈ। ਦੱਸਿਆ ਜਾ ਰਿਹਾ ਕਿ ਇੱਕ ਸ਼ਕਤੀ ਇੱਕ ਸ਼ੱਕੀ ਵਿਅਕਤੀ ਇਸ ਫੰਕਸ਼ਨ ਦੇ ਵਿੱਚ ਲੁਕ ਜਾਂਦਾ ਤੇ ਪੁਲਿਸ ਨੂੰ ਸੂਚਨਾ ਮਿਲੀ ਤਾਂ ਪੁਲਿਸ ਨੇ ਰੇਡ ਕੀਤੀ, ਤਾਂ ਇਸ ਦੌਰਾਨ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ, ਆਓ ਸੁਣਦੇ ਹਾਂ। ਸੋ ਦੱਸ ਦਈਏ ਕਿ ਤਰਨਤਾਰਨ ਗੋਇੰਦਵਾਲ ਰੋਡ ਤੇ ਮੌਜੂਦ ਇੱਕ ਮੈਰਿਜ ਪੈਲਸ ਦੇ ਵਿੱਚ ਰਾਜੂ ਨਾਮ ਦੇ ਸ਼ੂਟਰ ਦੇ ਬੇਟੇ ਦਾ ਜਨਮ ਦਿਨ ਮਨਾਇਆ ਜਾ ਰਿਹਾ ਸੀ। ਇਸ ਦੇ ਚੱਲਦੇ ਪੁਲਿਸ ਨੂੰ ਜਦੋਂ ਇਸ ਦੀ ਸੂਚਨਾ ਮਿਲੀ ਤਾਂ ਉਹ ਪੈਲਸ ਦੇ ਵਿੱਚ ਪਹੁੰਚ ਗਏ। ਪੁਲਿਸ ਦੀਆਂ ਟੀਮਾਂ ਪਹੁੰਚੀਆਂ ਤੇ ਪੂਰੇ ਮੈਰਿਜ ਪੈਲਸ ਨੂੰ ਘੇਰ ਲਿਆ ਤੇ ਫੰਕਸ਼ਨ ਦੇ ਵਿੱਚ ਆਏ ਰਿਸ਼ਤੇਦਾਰਾਂ ਨੂੰ ਲੈ ਕੇ ਹਰ ਕਿਸੇ ਦੀ ਡਿਟੇਲ ਦੀ ਤਲਾਸ਼ੀ ਲਈ ਗਈ। ਪੁਲਿਸ ਦੇ ਸਖਤ ਚੈਕਿੰਗ ਆਪਰੇਸ਼ਨ ਦੇ ਬਾਅਦ ਹਾਲਾਤ ਕਾਬੂ ਦੇ ਵਿੱਚ ਆਏ। ਉੱਥੇ ਹੀ ਪੀੜਤ ਪਰਿਵਾਰ ਨੇ ਰੋ ਰੋ ਕੇ ਹੱਡ ਬੀਤੀ ਦੱਸੀ। ਉਹਨਾਂ ਕਿਹਾ ਕਿ ਮੇਰੇ ਪਤੀ ਨੂੰ ਨਾਲ ਲੈ ਗਏ ਤੇ ਇੱਥੇ ਫੰਕਸ਼ਨ ਚੱਲ ਰਿਹਾ ਸੀ।
ਮੇਰਾ ਮੁੰਡਾ ਜਦੋਂ ਆਇਆ ਉਦੋਂ ਵੀ ਨਹੀਂ ਇੱਥੇ ਹੈਗਾ ਸੀ।
ਘਰ ਕੋਈ ਖੁਸ਼ੀ
ਹੁਣ ਮਹੀਨਾ ਹੋਇਆ ਜੇ ਆਏ ਨੂੰ।
ਬਹੁਤ ਧੱਕਾ ਇਹਨਾਂ ਕੀਤਾ।
ਕਿੱਥੇ ਤੁਹਾਡਾ ਘਰ ਵਾਲਾ ਕਿੱਥੇ ਆ?
ਹੁਣ ਲੈ ਗਏ, ਪਤਾ ਨਹੀਂ ਕਿੱਥੇ ਲੈ ਕੇ ਗਏ ਆ।
ਨਾਲ ਲੱਗੇ?
ਹਾਂਜੀ, ਲੈ ਕੇ ਪਤਾ ਨਹੀਂ ਕਿੱਥੇ ਕਰਿਆ ਉਹਨਾਂ ਨੇ।
ਸ਼ਗਨ ਦੇ ਉੱਤੋਂ ਉਠਾਇਆ।
ਐ ਸ਼ਗਨ ਤੇ ਨਹੀਂ ਡਏ ਉਹਨੇ ਤੇ ਮੇਰਾ।
ਉਹਦੀ ਲੈ ਆਇਆ। ਅੱਜ ਤਿੰਨ ਵਾਰ ਤਲਾਸ਼ੀ ਕੀਤੀ ਆ ਲੀੜਿਆਂ ਦੀ ਸਾਡਿਆਂ ਦੀ।
ਲੀੜਿਆਂ ਦੇ ਮਾਰ
ਹੈਂ? ਅਸੀਂ ਆਏ ਆਪਣੇ ਇਹੋ ਸਾਈਕਲ ਲਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆ ਹੀ ਗਿਆ ਤੇ ਇਸ ਤਰ੍ਹਾਂ ਅਸੀਂ ਕਿ ਥੋੜੀ ਕਰ ਸਕਦੇ।
ਮੇਰਾ ਘਰ ਵਾਲਾ।
ਮੇਰਾ ਮੁੰਡਾ ਆ, ਮੇਰੇ ਪੁੱਤ।
ਕੋਈ
ਮੁੰਡੇ ਦਾ ਧੀਮਾਨ ਕੀਤਾ ਆ।
ਉੱਥੇ ਦੂਜੇ ਪਾਸੇ ਇਸ ਫੰਕਸ਼ਨ ਦੇ ਵਿੱਚ ਆਏ ਹੋਰ ਰਿਸ਼ਤੇਦਾਰਾਂ ਨੇ ਕਿਹਾ ਕਿ ਪੁਲਿਸ ਆਈ ਤੇ ਚੈਕਿੰਗ ਕਰਨ ਲੱਗੀ, ਜਿਸ ਕਰਕੇ ਇਸ ਪੂਰੇ ਫੰਕਸ਼ਨ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ।
ਮੇਰੇ ਨਾਲ ਸੱਤੋ।
ਕੀ ਗੱਲਬਾਤ ਹੋਈ ਸਾਰੀ?
ਕੋਈ ਨਹੀਂ ਹੋਇਆ, ਏਦਾਂ ਹੀ ਆਪਦੇ ਕੰਮ ਕੋ।
ਅੱਜ ਕੀ ਪ੍ਰੋਗਰਾਮ ਕੀ ਸੀ?
ਇਹ ਕਾਕੇ ਦਾ ਕੰਮ ਮਨਾਉਣ ਡਏ ਆ।
ਕਾਕੇ ਦਾ ਧੀਮਾਨ ਹੀ ਉਹਨੇ ਆ ਕੇ ਤੇ ਫੜ ਧੜ ਕੇ ਆਪਣੇ ਭੈਣ ਭਰਾਵਾਂ ਤੋਂ
ਰਾਜੂ ਤੇ ਕਿਹੜਾ ਮਾਮਲਾ ਦਰਜ ਸੀ, ਕਾਹਦਾ ਸੀ, ਕੀ ਕੀਤਾ ਸੀ?
ਉਹ ਹੁਣ ਆਈ ਦੋ ਵੀ ਉਹਦਾ ਪੀਸ਼ਾ ਮਨਾਉਣ ਦਾ ਕਾਕੇ ਦਾ ਜਨਮ ਦਿਨ।
ਨਹੀਂ, ਕੋਈ ਪੁਰਾਣੇ ਪਰਚੇ ਦਰਜ ਆ ਉੱਤੇ ਕੋਈ?
ਨਾ, ਕੋਈ ਨਹੀਂ ਆ, ਤਰੀਕੇ ਜਾਂਦਾ ਆ, ਤਰੀਕ ਪਾਉਣ ਜਾਂਦਾ ਕਚਹਿਰੀ।
ਮਹੀਨਾ ਨਹੀਂ ਹੋਇਆ।
ਅਜੇ ਮਹੀਨਾ ਨਹੀਂ ਹੋਇਆ ਵੀ ਆਏ ਨੂੰ।
ਜ਼ਮਾਨਤ ਤੇ ਆਇਆ ਸੀ ਬਾਹਰ?
ਹਾਂਜੀ ਹਾਂਜੀ ਹਾਂ, ਤਰੀਕੇ ਜਾਂਦਾ ਕਚਹਿਰੀ ਜਾਂਦਾ ਹੈ।
ਹਾਂਜੀ ਹਾਂਜੀ, ਸਾਰਿਆਂ ਰਿਸ਼ਤੇਦਾਰਾਂ ਰਲ ਮਿਲ ਕੇ ਕੀਤਾ ਪ੍ਰੋਗਰਾਮ ਉਹਦਾ।
ਖੈਰ, ਦੱਸ ਦਈਏ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਅ, ਪੀੜਤ ਪਰਿਵਾਰ ਦੇ ਮੁਤਾਬਿਕ ਉਸ ਨੂੰ ਕਾਬੂ ਕਰਕੇ ਲੈ ਗਏ। ਫਿਲਹਾਲ ਇਸ ਦੇ ਉੱਤੇ ਪੁਲਿਸ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ, ਪਰ ਦੱਸਿਆ ਜਾ ਰਿਹਾ ਕਿ ਫੰਕਸ਼ਨ ਦੇ ਦੌਰਾਨ ਪੁਲਿਸ ਦੀ ਵੱਡੀ ਟੀਮ ਉੱਥੇ ਆਈ ਤੇ ਚੈਕਿੰਗ ਦੌਰਾਨ ਤਲਾਸ਼ੀ ਵੀ ਲਈ ਗਈ ਸੀ। ਤਰਨਤਾਰਨ ਤੋਂ ਨਿਰਮਲ ਸਿੰਘ ਦੀ ਰਿਪੋਰਟ, Live Punjabi TV.